ਜਾਣ ਦੇ, ਜਾਣ ਦੇ। ਓਏ! D1। ਗਾਰਾ ਹੈਗਾ ਪੂਰਾ ਮਿੱਤਰੋ। ਤੜਕੇ ਇਹਦੇ ਨਾਲ ਟਰਾਲੀ ਕੱਢ ਕੇ ਆਏ ਆ, ਲੱਗਦਾ ਹੁਣ ਇਹ ਖੋਵਾਂਗੇ।
ਕਿਰਾਏ ਕਰੀ ਉਹ ਬੈਗ ਜਾਣ ਦੇ ਬੈਗ। ਹੈਂ? ਫਿਰ C3 bag ਲਾ ਲਾ ਸੀ, ਹਨਾ?
ਸੀ। ਬੈਕ। ਓਏ ਆਂਟੀ ਕੱਢ ਲਈਏ। ਜਾਣ ਦੇ, ਜਾਣ ਦੇ। ਆਂਟ ਵਾਲੀ ਲੱਗ ਰਹੀ ਆ। ਕਹੀ ਨਾਲ ਕੱਢਣੀ ਪਊ ਆ, ਮਾੜੀ ਜੀ ਆਊ ਤਾਂ।
ਰਣਜੀਤ ਓਏ,
ਉਹ ਮੈਂ ਕਰਦਾ ਫੱਟੀ ਲਾ ਕੇ ਮੈਂ ਲੱਗ ਗਿਆ ਸੀ ਦੋ ਫੱਟੀ ਲਾ ਕੇ।
ਕਹੀ ਲਿਆ ਯਾਰ, ਕਹੀ ਲਿਆ। ਉਹ ਨੌਕਾਂ ਦਾ ਤੇਰਾ ਨੌਕਰ ਰੱਖਿਆ, ਕਹਿੰਦਾ ਝੋਨੇ ਦਾ ਸੋਟੇ ਵਢਾਈ। ਮੈਂ ਕਿਹਾ ਕਹੀ ਲਿਆ, ਕਹਿੰਦਾ ਮੈਂ ਕਿਹੜਾ ਨੌਕਰ ਰੱਖਿਆ। ਓਏ ਇੱਧਰ ਹੋ ਜਾ ਤੂੰ, ਇਹ ਬਾਗੜੀ ਆ। ਚੱਲ। ਓ ਥੱਲੇ ਥੱਲੇ ਜਾਈ ਜਾਂਦੀ ਆ ਯਾਰ,
ਅੱਗੇ ਤੋਰਦਾ ਉਹ ਲੈਫਟ ਸੁੱਟ ਕੇ ਕਹਿੰਦੇ ਨਹੀਂ ਤੋਰਦਾ।
ਭੁੱਲ ਜਾਂਦਾ ਇੰਨੇ ਚ ਇਹ। ਥੱਲੇ ਥੱਲੇ ਜਾਈ ਜਾਂਦੀ ਆ, ਰਹਿਣ ਦੇ ਯਾਰ।
ਹੁੱਕ ਲੱਗ ਗਈ, ਟਰਾਲੀ ਬਹਿ ਗਈ ਬਈ ਜਮਾ।
ਓਏ ਆਹੀ ਆਂਟ ਤਾਂ ਉਦੋਂ ਨਿਕਲ ਜਾਂਦੀ।
ਹਾਂ
ਉਦੋਂ ਨਿਕਲ ਜੇ ਦੋ ਵਾਰੀ ਤੂੰ ਫਿਰ ਫੱਟੀ ਲਾ ਕੇ ਨਾ ਉਹ ਕਰਦਾ, ਨਿਕਲਦੀ ਸੀ।
ਹਟ ਜਾ,
ਰਹਿਣ ਦੇ ਹੁਣ, ਗੇਲੀ ਦਾ ਜੀ ਘਬਰਾਈ ਜਾਂਦਾ ਪਿੱਛੇ ਉਦੋਂ। tractor ਹੋ ਜੋ
ਅੱਗੇ ਕਰ। tractor ਹੀ ਲੱਗ ਗਿਆ ਥੱਲੇ, tractor ਹੀ ਲੱਗ ਗਿਆ ਥੱਲੇ।
ਉਹੀ ਲੱਡਾ ਵੀ ਲੱਗ ਗਈ। ਹਟਿਆ ਨੀ ਨਾ ਥੱਲੇ ਲਾਏ ਬਿਨਾ।
ਕੱਢੋ tractor ਕੱਢ ਦੋ, ਫੱਟੀ ਕੱਢ ਕੇ ਲੀਹ ਪਾੜ ਕੇ ਕੱਢਾਂਗੇ।
ਨਹੀਂ ਪਾੜ ਕੇ ਨਿਕਲਦੀ।
ਐਡਾ ਤਾਂ ਕੰਮ ਹੀ ਨਹੀਂ ਸੀ ਜਿੰਨਾ ਤੂੰ ਬਣਾਤਾ। ਮੈਂ ਤਾਂ ਐ ਸੀ ਦੋ ਦੋ ਟੱਕ ਮਾਰ ਕੇ ਆਂਟ ਨਿਕਲ ਜੂ ਇਹਦੀ ਸਾਰੀ। ਥੱਲੇ ਵਾਲੀ ਪੱਤਲ ਕੱਢਤੀ ਤੂੰ ਤਾਂ ਇਹਦੀ। ਕੋਈ ਹੁਣ ਦੁੱਕੀ ਦਾ ਡਰਾਈਵਰ ਇਹ ਨਹੀਂ ਕਹਿ ਸਕਦਾ ਇਹਨੂੰ ਕਿ ਮੈਂ ਕੱਢ ਦੂੰ।
ਕਿਵੇਂ ਚੜਾਈ ਆ ਕਾਰ ਆ ਵੇਖ।
ਐ ਹੁਣ ਸਾਫ਼ ਕਰਨਾ ਪਊ।
ਮੈਂ ਪਹਿਲੀ ਪਤਾ ਲੱਗ ਗਿਆ ਸੀ ਉਹ ਸੀ ਉਦੋਂ।
ਹੋ ਭੈਣ ਹਟ। ਉਹ ਨਿਕਲ ਜਾਂਦਾ, ਐਡੀ ਤਾਂ ਗੱਲ ਹੀ ਨਹੀਂ ਸੀ।
ਇੱਕ ਮਿੰਟ
ਖੜ ਜਾ ਇੱਕ ਮਿੰਟ। ਆ ਲੱਗ ਗਿਆ ਨਾ ਭੈਣ ਚੋਦ ਆਹ ਵਿੱਚ
ਆ ਲੱਗਿਆ
ਆ ਇੰਨਾ ਕੁਛ ਲੱਗ ਗਿਆ, ਸੁਪਰ ਸੀਡਰ ਲਿਆਓ। ਓ ਤੂੰ ਇੱਧਰ ਆ ਯਾਰ, ਵਿੱਚ ਆਏਗਾ।
ਦੇਖ।
ਲੈ ਕਿਹਦਾ ਬੇਟੇ ਕਹਾਂ ਕਰਦੇ।
ਹੈਂ,
ਓਏ ਇੱਕ ਮਿੰਟ ਆ ਲਾਵਾਂਗੇ। ਚੱਲ ਚੱਲ
ਕੀ ਲਾਏਗਾ?
ਆ ਫੱਟੀ।
ਕਹੀਂ ਕਿਵੇਂ ਲੱਗੂ ਇਹਦੇ ਥੱਲੇ ਕੋਈ?
ਫੇਰ ਥੱਲੇ ਬਹਿ ਜੂ ਮੁੜ ਕੇ
ਓਏ ਇੱਟਾਂ ਲਿਆ ਕੇ ਧਰ।
ਗੇਲੀ ਨੂੰ ਵਿੱਚ ਫਸਾ ਦਿੰਨੇ ਆ।
ਉਹ ਥੱਲੇ ਗੁਟਕਾ ਗਟਕਾ ਲਿਆ ਕੇ ਰੱਖ, ਡਹੀ ਕਿਵੇਂ ਲੱਗੂ ਯਾਰ?
ਉਹ ਡਹੀ ਬਹਿ ਗਈ ਜੇ ਮੁੜ ਕੇ ਆਪਣੇ ਤੋਂ ਨਿਕਲਣਾ ਨਹੀਂ। ਜਾਂ ਪਰਾਲੀ ਰੱਖ ਦਿੰਨੇ ਆ ਉਹ ਥੱਲੇ।
ਪਰਾਲੀ ਰੱਖ, ਪਰਾਲੀ ਰੱਖ ਕੇ ਇੱਟਾਂ ਰੱਖ ਦੋ।
ਪਰਾਲੀ ਯਾਰ ਕਿਵੇਂ ਚੱਕੋਗੇ?
ਓਏ ਥੋੜੀ ਥੋੜੀ ਰੱਖ ਰੱਖ ਕੇ ਉੱਚੀ
ਥੱਲੇ ਫੱਟੀ ਪੈਂਦੀ ਦਾ ਕਰੋ।
ਥੱਲੇ ਕਰਕੇ ਕਹਿੰਦਾ ਨਾ।
ਕਹਿੰਦਾ ਕੱਢੂ ਐ ਮੈਂ ਤਾਂ। ਹੁਣ ਪਰਾਲੀ ਕੇ ਲਾਉਣਾ?
ਚੱਲ।
ਬਾਹਲੀ ਫਰਕ ਪਿਆ ਏ। ਹੁਣ ਇੱਟ ਲੱਗ ਜੂ, ਦੂਜੀ ਇੱਟ ਲੱਗ ਜੂ।
ਲੈਫਟ ਚੱਕੀ ਜਾਂ ਦੂਜੀ ਇੱਟ ਲਾ ਦਈਏ?
ਪੂਰੀ ਪਹਿਲਾਂ ਲਾਈ ਸੀ ਨਾ ਓਏ।
ਚੱਲ।
ਲਾ ਦੇ ਦੂਜੀ ਇੱਟ।
ਇੱਟ ਲਾ ਦੋ ਹੁਣ।
ਚਲੋ ਸਰ। ਹਾਂ, ਇੱਟ ਤਾਂ ਭੰਨਤੀ।
ਬਾਈ ਅੱਗੇ ਪਾ ਗਿਆ ਉਹ। ਆ ਨਿਸ਼ਾਨੀ ਰੱਖ ਲਿਓ ਓਏ ਹੁਣ।
ਆ ਨਿਸ਼ਾਨੀ ਰੱਖ ਲਓ, ਤੁਹਾਡਾ ਕੱਦੂ ਹੀ tractor ਇੱਥੇ ਖੁੱਬੂਗਾ।
ਹਾਂ, ਇੱਧਰ ਹੋ ਜਾ ਹੁਣ।
ਉਹ ਗੁੱਲਾ ਕਿੱਥੇ ਰੱਖਦਾ?
ਗੁੱਲਾ ਤੇਰੇ ਕੋਲੇ ਸੀ। ਹੁਣ ਕੀ ਲਾਈਏ?
ਹੀਰਾ ਬੇਟੇ, ਹੌਲੀ ਚੱਲ।
ਉਹ ਚੱਲਿਆ ਇਹ ਧਾਰੀ ਕੇ ਘਰੋਂ ਫੜ ਕੇ।
ਆਈ ਕੱਢ ਲਾਂਗੇ, ਨਹੀਂ ਫਿਰ ਟੋਚਨ ਲਿਆਵਾਂਗੇ।
ਹਜੇ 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 ਪਰਖਣਾ ਦੌਰ।
ਥੋੜੀ ਨਿਕਲਦੀ ਆ ਉਰੋਂ। ਤੇ ਮੇਰਾ ਝੋਟਾ ਦਾ ਭਾਵੇਂ ਮਾੜੀ ਮੋਟੀ ਹਿਲਾ ਦੇ।
ਪਾ ਪਾ ਲੋ। ਆ ਹੁੱਕ ਤੇ ਕੱਢੀ ਦੀ ਆ ਟਰਾਲੀ ਨੇ ਹੁਣ। ਨਾਲੇ ਲੱਗ ਜੂ ਝੋਟੇ ਦਾ ਪਤਾ।
ਚਲੋ ਪਾਸੇ ਹੋ ਜਾਓ, ਹੋ ਜਾਓ ਪਾਸੇ। ਉਹ ਨਿਕਲ ਗਿਆ ਸੀ, ਕਹੀ ਨਹੀਂ ਹੈਗੀ ਸਾਡੇ ਕੋਲ, ਮਾੜੀ ਜਿਹੀ ਮਿੱਟੀ ਸੀ ਉਹਦੀ ਨਿਕਲੀ, ਸਾਨੂੰ ਨਹੀਂ ਪਤਾ ਸੀ ਨਾ। ਹੁਣ ਕੀ ਲੈਣੀ ਹੈ ਕਹੀ?
ਕੋਲੇ ਕਹੀ ਪਈ ਆ।
ਬਾਹਲਾ ਹੀ ਸੌਖੀ ਨਿਕਲਦੀ ਸੀ, ਬਾਗੜੀ ਨੇ ਫਸਾਤੀ।
ਓਏ ਆ ਲੱਗ ਗਿਆ ਗਾਡਰ, ਲੱਗ ਗਿਆ ਮੂਹਰੇ। ਟੋਚਨ ਲਿਆ ਵੀਰੇ।
ਤੇ jhondeere ਨੂੰ ਫਿਰ ਅਰਜਨ ਕੱਢੂਗਾ। ਆਹ ਤਾਂ ਬਹੁਤ ਕੁ ਸੋਹਣਾ, ਬਹੁਤ ਸਮਾਨ ਵਧੀਆ ਬਣਿਆ ਪਿਆ।
ਆਹ ਡਰਮ ਭਰ ਭਰ ਟੈਂਕੀ ਹੈ ਭਾਈ ਅੰਦਰ ਟਰਾਲੀ ਖੱਬੀ ਦਾ ਸਵਾਲ ਹੈ।
ਸਵਾਦ ਹੀ ਲੈਂਦਾ।
ਤੇਰਾ ਨਾ ਦੇਖੀਏ।
ਬਸ ਓਏ।
ਓ ਚੱਲ, ਓ ਚੱਲ, ਇੱਕ ਮਿੰਟ।
ਦੋ ਪਾਲੇ, ਟਰਾਲੀ ਜਮਾ ਥੱਲੇ ਲੱਗ ਗਈ। ਬਾਣ ਬਹੁਤ ਗਿੱਲੇ ਸਾਡੇ, ਮੀਂਹ ਫੁੱਲ ਫਰਾਟ ਜੋਰਾਂ ਸ਼ੋਰਾਂ ਦਾ ਆਇਆ ਸੀ ਤਾਂ ਕਰਕੇ। ਚੱਕ ਬਾਈ।
ਕਿਵੇਂ ਇਹ ਕਹਿੰਦੇ ਬਾਲੀ ਮੇਰੀ ਤੂੰ ਕੰਬਾਈਨ।
ਓਏ ਇੱਕ ਵਾਰੀ ਪਿੱਛੇ ਤਾਂ ਕਰ ਲਓ ਫਿਰ। ਰਹਿਣ ਦੋ।
ਜੇ ਮਸ਼ੀਨ ਨਾਲ ਮਗਰ ਹਿਲਾ ਲਈ ਉਹਦੀ ਡੱਬ ਮਸ਼ੀਨ ਮਗਰ ਪਾ ਲਓ ਇੱਕ ਵਾਰੀ।
ਹਾਂ, ਖੜ ਜਾ ਫਿਰ ਮਗਰ
ਓਏ।
ਮਾੜੀ ਬੈਕ ਕਰ ਚੱਲੋ ਤੇ ਬੈਕ ਕਰ ਮੋਰ।
ਚੱਲ ਓਏ, ਚੱਲ। ਦੂਜਾ ਲੱਗੂ।
ਹਾਂ, ਬੀਟ ਬੀਟ
ਪਹਿਲਾਂ ਕੱਸ ਨਹੀਂ ਮੜਾ ਜਾ।
ਓ ਬੀਟ ਬੀਟ ਆਈ ਆਪਦਾ ਤੂੰ ਫੁੱਲ ਰੇਸ ਰੱਖ।
ਬੈਕ ਕਰ ਲਾ ਮਾੜਾ ਜਿਹਾ, ਬੈਕ ਕਰ ਲਾ। ਬਸ।
ਖਿੱਚ ਲੋ ਪਰਾਂ ਤੋਂ, ਪਰਾਂ ਤੋਂ ਹੱਥ ਨਾਲ ਖਿੱਚ ਲੋ, ਉੱਧਰ ਵੀ ਇੰਨਾ ਲੱਗਿਆ ਪਿਆ ਯਾਰ।